ਅੱਜ ਆਪਾਂ ਇੱਕ ਚਟਨੀ ਬਣਾਵਾਂਗੇ ਤੇ ਚਟਨੀ ਵੈਸੇ ਤਾਂ ਬੜੀ ਵਧੀਆ ਚਟਪਟੀ ਹੈ ਔਰ ਸਵਾਦਿਸ਼ਟ ਤਾਂ ਹੈ ਹੀ ਹੈ, ਪਰ ਨਾਲ ਦੀ ਨਾਲ ਇਹ ਬਹੁਤ ਸਾਰੀ ਬਿਮਾਰੀਆਂ ਦੇ ਵਿੱਚ ਹੈਲਪ ਕਰਨ ਜਾ ਰਹੀ ਹੈ। ਸੋ ਇਹ ਚਟਨੀ ਉਹਨਾਂ ਲਈ ਬਹੁਤ ਜ਼ਿਆਦਾ ਲਾਭਕਾਰੀ ਰਹੇਗੀ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈ। ਮੋਟਾਪਾ ਹਰ ਕੋਈ ਘਟਾਉਣਾ ਚਾਹੁੰਦਾ ਹੈ। ਇਸ ਚਟਨੀ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਕੋਈ ਵੀ ਇਸ ਨੂੰ ਖਾ ਸਕਦਾ ਹੈ, ਬੱਚੇ, ਵੱਡੇ, ਬਜ਼ੁਰਗ, ਪਰ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲੀ ਹੈ। ਸੋ ਸਰੀਰ ਦੇ ਵਿੱਚ ਜਿਵੇਂ ਗਰਮੀ ਹੋ ਜਾਂਦੀ ਹੈ, ਕਈ ਵਾਰੀ ਅਸੀਂ ਗਰਮੀਆਂ ਦੇ ਵਿੱਚ ਵੀ ਦੇਖਦੇ ਹਾਂ ਗਰਮੀ ਅੰਦਰੋਂ ਹੋ ਜਾਂਦੀ ਹੈ ਬਹੁਤ ਜ਼ਿਆਦਾ, ਜਾਂ ਕਈ ਵਾਰੀ ਕੋਈ ਚੀਜ਼ ਐਸੀ ਖਾਈ ਜਾਂਦੀ ਹੈ ਉਸ ਦੇ ਨਾਲ ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਹੈ। ਪੈਰਾਂ ਦੇ ਨੀਚੋਂ ਕਈ ਵਾਰ ਸੇਕ ਕਈਆਂ ਤੇ ਨਿਕਲ ਰਿਹਾ ਹੁੰਦਾ ਹੈ, ਉਹਨਾਂ ਲਈ ਵੀ ਇਹ ਜਿਹੜੀ ਚਟਨੀ ਆ ਮੈਂ ਦੱਸਣ ਜਾ ਰਹੀ ਹਾਂ ਬਹੁਤ ਹੀ ਜ਼ਿਆਦਾ ਲਾਭਕਾਰੀ ਰਹਿਣ ਵਾਲੀ ਹੈ। ਜਿਨ੍ਹਾਂ ਦੀ ਆਈਸਾਈਟ ਵੀਕ ਹੋ ਗਈ ਹੈ, ਅਗਰ ਪੇਰੈਂਟਸ ਆਪਣੇ ਬੱਚਿਆਂ ਨੂੰ ਇਹ ਚਟਨੀ ਹਰ ਰੋਜ਼ ਖਾਣੇ ਦੇ ਵਿੱਚ ਦੇਣਗੇ ਤਾਂ ਬੱਚਿਆਂ ਦੀ ਆਈਸਾਈਟ ਵਧੀਆ ਬਣੀ ਰਹੇਗੀ। ਜਿਨ੍ਹਾਂ ਨੂੰ ਥੋੜੀ ਬਹੁਤ ਹਲੇ ਪ੍ਰੋਬਲਮ ਚੱਲ ਰਹੀ ਹੈ ਉਹ ਇਹ ਖਾਣਗੇ ਤਾਂ ਉਹਨਾਂ ਨੂੰ ਵੀ ਅੱਖਾਂ ਦੀ ਕੋਈ ਦਿੱਕਤ ਚੱਲ ਰਹੀ ਹੈ ਤਾਂ ਉਹਨਾਂ ਨੂੰ ਬਹੁਤ ਰਾਹਤ ਮਿਲਣ ਵਾਲੀ ਹੈ, ਕਿਉਂਕਿ ਇਸ ਚਟਨੀ ਵਿੱਚ ਭਰਪੂਰ ਮਾਤਰਾ ਵਿੱਚ ਤੁਹਾਨੂੰ ਮਿਲੇਗਾ ਵਿਟਾਮਿਨ ਏ। ਵਿਟਾਮਿਨ ਏ ਅੱਖਾਂ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ ਔਰ ਇਸ ਚਟਨੀ ਦੇ ਵਿੱਚ ਨਾਲ ਤੁਹਾਨੂੰ ਮਿਲੇਗਾ ਵਿਟਾਮਿਨ ਸੀ। ਵਿਟਾਮਿਨ ਸੀ ਅਸੀਂ ਜਾਣਦੇ ਹਾਂ ਇੱਕ ਐਂਟੀਆਕਸੀਡੈਂਟ ਹੈ। ਸਾਡੀ ਬਾਡੀ ਵਿੱਚ ਐਕਸਟਰਾ ਕੋਈ ਵੀ ਟੌਕਸਿਨਸ ਹੋਣ, ਫ੍ਰੀ ਰੈਡੀਕਲਸ, ਕੈਮੀਕਲਸ ਅਗਰ ਕਿਸੇ ਵੀ ਖਾਣੇ ਦੇ ਨਾਲ ਸਾਡੀ ਬਾਡੀ ਵਿੱਚ ਆਉਂਦੇ ਨੇ ਤਾਂ ਇਹ ਜਿਹੜੇ ਸਾਡੇ ਐਂਟੀਆਕਸੀਡੈਂਟਸ ਹੁੰਦੇ ਨੇ ਉਹਨਾਂ ਨੂੰ ਬੈਡ ਜਿਹੜੇ ਕੈਮੀਕਲਸ ਨੇ ਜਾਂ ਫ੍ਰੀ ਰੈਡੀਕਲਸ ਬਾਡੀ ਵਿੱਚ ਆ ਗਏ ਨੇ ਉਹਨਾਂ ਨੂੰ ਬਾਡੀ ਚੋਂ ਵਾਸ਼ ਆਊਟ ਕਰ ਦਿੰਦੇ ਨੇ। ਖੂਨ ਦੀ ਕਮੀ ਇਸ ਚਟਨੀ ਨਾਲ ਦੂਰ ਹੋਣ ਵਾਲੀ ਹੈ। ਜਿਨ੍ਹਾਂ ਨੂੰ ਅਨੀਮੀਆ ਦੀ ਪ੍ਰੋਬਲਮ ਰਹਿੰਦੀ ਹੈ ਉਹ ਜ਼ਰੂਰ ਇਹ ਚਟਨੀ ਖਾ ਸਕਦੇ ਨੇ। ਸਕਿਨ ਦੇ ਲਈ, ਤੁਹਾਡੀ ਹੇਅਰ ਦੇ ਲਈ, ਉਹਨਾਂ ਲਈ ਵੀ ਇਹ ਬਹੁਤ ਚੰਗੀ ਹੈ। ਅਗਰ ਕਿਸੇ ਨੂੰ ਸਕਿਨ ਇਸ਼ੂਜ਼ ਚੱਲ ਰਿਹਾ, ਕੋਈ ਕੋਈ ਹੇਅਰਸ ਹੇਅਰ ਨੂੰ ਲੈ ਕੇ ਪ੍ਰੋਬਲਮ ਚੱਲ ਰਹੀ ਹੈ, ਹੇਅਰਸ ਹੇਅਰ ਫਾਲ ਹੁੰਦਾ ਹੈ, ਤਾਂ ਇਹ ਉਹਨਾਂ ਲਈ ਵੀ ਚੰਗੀ ਹੈ, ਕਿਉਂਕਿ ਵਿਟਾਮਿਨ ਏ ਹੇਅਰਸ ਦੇ ਲਈ, ਸਕਿਨ ਦੇ ਲਈ ਵੀ ਬਹੁਤ ਅੱਛੀ ਹੈ। ਤੁਹਾਡਾ ਨੈਚੁਰਲ ਪਿਗਮੈਂਟ ਵਧੀਆ ਬਣਾ ਰਹਿਣ ਵਾਲਾ ਹੈ। ਜਿਨ੍ਹਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਹੈ ਉਹਨਾਂ ਲਈ ਵੀ ਇਹ ਚਟਨੀ ਬਹੁਤ ਹੀ ਜ਼ਿਆਦਾ ਵਧੀਆ ਹੈ। ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਉਹਨਾਂ ਲਈ ਵੀ ਬਹੁਤ ਵਧੀਆ। ਹੁਣ ਤੁਸੀਂ ਸੋਚੋਗੇ ਮੈਂ ਸਿਰਫ ਇਹ ਦੱਸਦੀ ਜਾ ਰਹੀ ਹਾਂ ਕਿ ਚਟਨੀ ਕਿਸ ਕਿਸ ਦੇ ਲਈ ਵਧੀਆ, ਆਖਿਰ ਇਹ ਚਟਨੀ ਬਣਨੀ ਕਿਸ ਚੀਜ਼ ਦੇ ਨਾਲ ਹੈ ਉਹ ਕਿਉਂ ਨਹੀਂ ਦੱਸ ਰਹੀ। ਤਾਂ ਆ ਜਾਂਦੇ ਅੱਜ ਹੁਣ ਪੁਆਇੰਟ ਤੇ। ਸੋ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਚਟਨੀ ਵਿੱਚ ਅਸੀਂ ਲੈਣਾ ਹੈ ਕੜੀ ਪੱਤਾ। ਕੜੀ ਪੱਤਾ ਦੇ ਆਪਣੇ ਕਈ ਔਸ਼ਧੀ ਗੁਣ ਨੇ। ਆਯੁਰਵੈਦ ਦੇ ਵਿੱਚ ਕਈ ਦਵਾਈਆਂ ਦੇ ਵਿੱਚ ਕੜੀ ਪੱਤਾ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਵਜ਼ਨ ਘਟਾਉਣ ਦੇ ਲਈ ਕੜੀ ਪੱਤਾ ਬਹੁਤ ਗੁਣਕਾਰੀ ਹੈ। ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਹੈ ਉਸ ਨੂੰ ਕੰਟਰੋਲ ਵਿੱਚ ਲਿਆਉਣ ਲਈ ਕੜੀ ਪੱਤਾ ਬਹੁਤ ਗੁਣਕਾਰੀ ਹੈ। ਜਿਨ੍ਹਾਂ ਨੂੰ ਅਨੀਮੀਆ ਦੀ ਪ੍ਰੋਬਲਮ ਹੈ, ਖੂਨ ਦੀ ਕਮੀ ਹੈ, ਉਹਨਾਂ ਦੇ ਲਈ ਵੀ ਕੜੀ ਪੱਤਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲਾ ਹੈ। ਇਸ ਦੇ ਵਿੱਚ ਕੈਲਸ਼ੀਅਮ ਹੈ, ਆਇਰਨ ਹੈ, ਜ਼ਿੰਕ ਹੈ, ਵਿਟਾਮਿਨ ਏ ਹੈ, ਵਿਟਾਮਿਨ ਸੀ ਹੈ। ਤੁਸੀਂ ਸਮਝ ਸਕਦੇ ਹੋ ਕੜੀ ਪੱਤਾ ਆਪਣੇ ਆਪ ਵਿੱਚ ਕਿੰਨੇ ਜ਼ਿਆਦਾ ਗੁਣ ਲੈ ਕੇ ਬੈਠਿਆ ਹੋਇਆ ਹੈ। ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਲਈ ਤਾਂ ਬਹੁਤ ਹੀ ਚੰਗਾ ਹੈ। ਈਵਨ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਉਹ ਤਾਂ ਵੈਸੇ ਵੀ ਕੱਚੇ ਕੜੀ ਦੇ ਪੱਤੇ ਕੁਝ ਚਬਾ ਕੇ ਖਾ ਸਕਦੇ ਨੇ, ਤਾਂ ਉਹਨਾਂ ਲਈ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਉਸ ਦੇ ਨਾਲ ਜਿਹੜਾ ਸਾਡੇ ਬਲੱਡ ਦੇ ਵਿੱਚ ਸ਼ੂਗਰ ਦਾ ਲੈਵਲ ਹੈ ਉਹ ਕੰਟਰੋਲ ਦੇ ਵਿੱਚ ਰਹਿੰਦਾ ਹੈ। ਕੋਈ ਵੀ ਪਰਸਨ ਹੈ, ਸਾਨੂੰ ਕੜੀ ਪੱਤੇ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਲਿਵਰ ਦੇ ਲਈ ਸਾਡੇ ਬਹੁਤ ਹੀ ਅੱਛਾ ਹੈ, ਡਾਈਜੈਸ਼ਨ ਇਸ ਦੇ ਨਾਲ ਵਧੀਆ ਬਣੀ ਰਹਿੰਦੀ ਹੈ। ਦਿਲ ਦੇ ਲਈ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ। ਸੋ ਇਹ ਐਂਟੀਆਕਸੀਡੈਂਟ ਹੈ, ਐਂਟੀਬਾਇਓਟਿਕ ਹੈ, ਐਂਟੀ ਬੈਕਟੀਰੀਅਲ ਆਪਾਂ ਕਹਿ ਸਕਦੇ ਹਾਂ। ਸੋ ਇਹਨਾਂ ਚੀਜ਼ਾਂ ਦਾ ਇਸਤੇਮਾਲ ਜਦੋਂ ਅਸੀਂ ਕਰਾਂਗੇ ਤਾਂ ਤੁਹਾਨੂੰ ਬਹੁਤ ਸਾਰੇ ਫਾਇਦੇ ਮਿਲਣ ਹੀ ਵਾਲੇ ਨੇ। ਸੋ ਕੜੀ ਪੱਤੇ ਦੀ ਗੱਲ ਕਰ ਲਈ, ਨੈਕਸਟ ਆਪਾਂ ਇਸ ਚਟਨੀ ਦੇ ਵਿੱਚ ਪਾਵਾਂਗੇ ਪੁਦੀਨਾ। ਪੁਦੀਨੇ ਦੀ ਚਟਨੀ ਤਾਂ ਅਸੀਂ ਅਕਸਰ ਗਰਮੀਆਂ ਦੇ ਵਿੱਚ ਹਰ ਘਰ ਦੇ ਵਿੱਚ ਜ਼ਰੂਰ ਦੇਖਦੇ ਹੀ ਹਾਂ। ਸੋ ਪੁਦੀਨੇ ਦੇ ਗੁਣ ਸਾਰੇ ਜਾਣਦੇ ਨੇ, ਬਹੁਤ ਹਾਜ਼ਮੇਦਾਰ ਹੁੰਦਾ ਹੈ। ਇਸੇ ਲਈ ਅਸੀਂ ਆਪਣੇ ਖਾਣੇ ਦੇ ਨਾਲ ਪੁਦੀਨੇ ਦੀ ਚਟਨੀ ਜ਼ਰੂਰ ਬਣਾਉਂਦੇ ਹਾਂ ਤਾਂ ਕਿ ਇਸ ਦੇ ਜੋ ਸਾਡਾ ਖਾਣਾ ਪੀਣਾ ਹੈ ਉਹ ਪਚ ਸਕੇ। ਕਿਸੇ ਵੀ ਤਰ੍ਹਾਂ ਦੀ ਐਸਿਡਿਟੀ, ਬਲੋਟਿੰਗ ਜੋ ਹੈ, ਪੁਦੀਨੇ ਦੀ ਚਟਨੀ ਦੇ ਨਾਲ ਸਾਨੂੰ ਉਸ ਤੋਂ ਚੀਜ਼ਾਂ ਤੋਂ, ਪ੍ਰੋਬਲਮਸ ਤੋਂ ਛੁਟਕਾਰਾ ਮਿਲ ਜਾਂਦਾ। ਸੋ ਪੁਦੀਨਾ ਤੁਸੀਂ ਇਸ ਦੇ ਵਿੱਚ ਪਾਣਾ ਇਸ ਚਟਨੀ ਦੇ ਵਿੱਚ ਤਾਂ ਤੁਹਾਨੂੰ ਡਾਈਜੈਸ਼ਨ ਦੀ ਪ੍ਰੋਬਲਮ ਵੀ ਨਹੀਂ ਹੋਏਗੀ। ਅੱਗੋਂ ਅਸੀਂ ਗੱਲ ਕਰੀਏ ਧਨੀਆ। ਧਨੀਆ ਤਾਂ ਅਸੀਂ ਵੈਸੇ ਸਬਜ਼ੀ ਦੀ ਸਜਾਵਟ ਲਈ ਹੀ ਯੂਜ਼ ਕਰਦੇ ਆ, ਪਰ ਧਨੀਏ ਦੇ ਆਪਣੇ ਬਹੁਤ ਹੀ ਜ਼ਿਆਦਾ ਗੁਣ ਨੇ। ਅਗਰ ਮੈਂ ਗੱਲ ਕਰਾਂ ਤਾਂ ਇਸ ਦੇ ਵਿੱਚ ਮੈਗਨੀਸ਼ੀਅਮ ਹੈ, ਆਇਰਨ ਹੈ, ਜ਼ਿੰਕ ਹੈ, ਵਿਟਾਮਿਨ ਏ ਹੈ, ਵਿਟਾਮਿਨ ਸੀ ਹੈ, ਪੋਟਾਸ਼ੀਅਮ ਹੈ। ਸਾਡੇ ਇਮਿਊਨ ਸਿਸਟਮ ਨੂੰ ਵਧੀਆ ਰੱਖਦਾ ਹੈ ਔਰ ਜਿਨ੍ਹਾਂ ਵਿੱਚ ਖੂਨ ਦੀ ਕਮੀ ਹੈ, ਬਾਰ-ਬਾਰ ਅਸੀਂ ਗੱਲ ਕਰਦੇ ਹਾਂ, ਉਹਨਾਂ ਲਈ ਉਹਨਾਂ ਲਈ ਤਾਂ ਬਹੁਤ ਅੱਛਾ ਹੀ ਹੈ, ਅੱਖਾਂ ਦੀ ਰੋਸ਼ਨੀ ਦੇ ਲਈ ਅੱਛਾ ਹੈ। ਸੋ ਤਿੰਨੋਂ ਚੀਜ਼ਾਂ ਜੋ ਮੈਂ ਦੱਸੀਆਂ, ਇਹਨਾਂ ਵਿੱਚ ਭਰ ਭਰ ਕੇ ਵਿਟਾਮਿਨ ਏ ਹੈ, ਭਰ ਭਰ ਕੇ ਵਿਟਾਮਿਨ ਸੀ ਹੈ। ਸੋ ਅਗਰ ਕਿਸੇ ਨੂੰ ਵੀ ਵਿਟਾਮਿਨ ਏ ਦੀ ਕਮੀ, ਵਿਟਾਮਿਨ ਸੀ ਦੀ ਕਮੀ ਹੋਵੇ ਤਾਂ ਇਹ ਚਟਨੀ ਉਹਨਾਂ ਲਈ ਬਹੁਤ ਹੀ ਜ਼ਿਆਦਾ ਗੁਣਕਾਰੀ ਰਹਿਣ ਵਾਲੀ ਹੈ। ਹੁਣ ਇਹ ਬਣਾਉਣੀ ਕਿਵੇਂ ਹੈ ਤਾਂ ਕਿ ਇਹ ਥਾਇਰਾਇਡ, ਸ਼ੂਗਰ ਅਤੇ ਮੋਟਾਪੇ ਦੇ ਲਈ ਇੱਕ ਦਵਾਈ ਦਾ ਕੰਮ ਕਰੇ ਔਰ ਇਹਨਾਂ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਦੇਵੇ? ਤਾਂ ਤੁਸੀਂ ਇਹ ਤਿੰਨੋਂ ਹੀ ਪੱਤੇ ਜਿਹੜੀ ਆਪਾਂ ਗੱਲ ਕੀਤੀ ਹੈ, ਕੜੀ ਪੱਤਾ, ਪੁਦੀਨਾ ਤੇ ਧਨੀਆ, ਬਰਾਬਰ ਮਾਤਰਾ ਵਿੱਚ ਤਿੰਨੋਂ ਲੈਣੇ ਨੇ। ਇਹਨਾਂ ਨੂੰ ਮਿਕਸੀ ਦੇ ਵਿੱਚ ਤੁਸੀਂ ਪੀਸ ਲੈਣਾ ਹੈ ਆਪਣੇ ਟੇਸਟ ਦੇ ਹਿਸਾਬ ਨਾਲ। ਇਸ ਦੇ ਵਿੱਚ ਤੁਸੀਂ ਹਰੀ ਮਿਰਚ ਪਾਣੀ ਹੈ। ਹਰੀ ਮਿਰਚ ਵਿੱਚ ਵੀ ਵਿਟਾਮਿਨ ਏ ਹੈ, ਵਿਟਾਮਿਨ ਸੀ ਹੈ। ਸਵਾਦ ਦੇ ਹਿਸਾਬ ਨਾਲ ਹਰੀ ਮਿਰਚ ਤੁਸੀਂ ਪਾ ਲੈਣੀ ਹੈ, ਕੌਣ ਕਿੰਨਾ ਤਿੱਖਾ ਖਾਂਦਾ ਜਾਂ ਘੱਟ ਖਾਂਦਾ। ਇਸ ਦੇ ਵਿੱਚ ਤੁਸੀਂ ਇੱਕ ਨਿੰਬੂ ਦਾ ਰਸ ਨਿਚੋੜ ਦੇਣਾ ਹੈ ਔਰ ਨਾਲ ਤੁਸੀਂ ਇਸ ਵਿੱਚ ਅਗਰ ਆਪਾਂ ਮਸਾਲੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੀਰਾ ਤੁਸੀਂ ਐਡ ਕਰ ਸਕਦੇ ਹੋ। ਜੀਰਾ ਜੋ ਭੁੰਨਿਆ ਹੋਇਆ ਜੀਰਾ ਫਰੈਸ਼, ਤੁਸੀਂ ਉਹਨੂੰ ਭੁੰਨ ਕੇ ਪੀਸ ਕੇ ਇਹਦੇ ਵਿੱਚ ਪਾ ਦਿਓ ਔਰ ਅਜਵਾਇਨ ਤੁਸੀਂ ਇਸ ਦੇ ਵਿੱਚ ਪਾ ਸਕਦੇ ਹੋ। ਜੀਰਾ ਜੀਰਾ ਅਜਵਾਇਣ ਤੇ ਨਾਲ ਦੇ ਨਾਲ ਸੇਂਧਾ ਨਮਕ ਜਾਂ ਕਾਲਾ ਨਮਕ, ਇਹਨਾਂ ਦੋ ਵਿੱਚੋਂ ਤੁਸੀਂ ਇੱਕ ਨਮਕ ਪਾ ਲਓ। ਇੱਥੇ ਤੁਸੀਂ ਵਾਈਟ ਜਿਹੜਾ ਸਾਲਟ ਅਸੀਂ ਘਰ ਦੇ ਵਿੱਚ ਕਈ ਯੂਜ਼ ਕੀਤਾ ਜਾਂਦਾ, ਉਹ ਯੂਜ਼ ਨਹੀਂ ਕਰਨਾ। ਸਾਨੂੰ ਨਾਰਮਲੀ ਸਬਜ਼ੀ ਵਗੈਰਾ ਦੇ ਵਿੱਚ ਵੀ ਜੋ ਹੈ ਜ਼ਰੂਰ ਕਾਲਾ ਨਮਕ ਜਾਂ ਸੇਂਧਾ ਨਮਕ ਹੀ ਵਰਤਣਾ ਚਾਹੀਦਾ। ਸੋ ਇਹ ਸਭ ਚੀਜ਼ਾਂ ਤੁਸੀਂ ਮਿਕਸ ਕਰਕੇ ਉਹ ਮਿਕਸੀ ਵਿੱਚ ਗ੍ਰਾਈਂਡ ਕਰ ਲਓ ਤੇ ਇਹ ਜਿਹੜੀ ਚਟਨੀ ਤਿਆਰ ਹੋ ਗਈ ਹੈ, ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਚਟਪਟੀ ਸਵਾਦ ਦੇ ਵਿੱਚ ਤਾਂ ਚੰਗੀ ਲੱਗੇਗੀ ਹੀ, ਪਰ ਨਾਲ ਦੀ ਨਾਲ ਥਾਇਰਾਇਡ, ਸ਼ੂਗਰ, ਮੋਟਾਪਾ, ਇਹਨਾਂ ਤਿੰਨਾਂ ਪ੍ਰੋਬਲਮਸ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਲਪ ਕਰਨ ਵਾਲੀ ਹੈ। ਸੋ ਤੁਸੀਂ ਇਸ ਨੂੰ ਆਪਣੇ ਖਾਣੇ ਦੇ ਨਾਲ ਖਾ ਸਕਦੇ ਹੋ, ਤਿੰਨੋਂ ਟਾਈਮ ਤੁਸੀਂ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਇੱਕ ਚਮਚ ਇਹ ਪਾ ਕੇ ਤੁਸੀਂ ਵੈਸੇ ਵੀ ਇੱਕ ਫਲੇਵਰ ਬਣ ਜਾਏਗਾ। ਗਰਮੀਆਂ ਵਿੱਚ ਪਾਣੀ ਜ਼ਿਆਦਾ ਪੀਣਾ ਹੀ ਪੈਂਦਾ ਹੈ ਤੇ ਇਸ ਇੱਕ ਅਲੱਗ ਫਲੇਵਰ ਵੀ ਤੁਹਾਨੂੰ ਜ਼ਰੂਰ ਦੇ ਦੇਗਾ। ਸੋ ਇਹ ਰੈਮੇਡੀ ਤੁਸੀਂ ਅਪਣਾ ਕੇ ਜ਼ਰੂਰ ਦੇਖੋ।
ਥਾਇਰਾਇਡ ਵਾਲੇ ਦੇ ਲਈ ਅੱਛੀ ਹੈ, ਸ਼ੂਗਰ ਦੀ ਪ੍ਰੋਬਲਮ ਜਿਨ੍ਹਾਂ ਨੂੰ ਰਹਿੰਦੀ ਹੈ ਔਰ ਮੋਟਾਪਾ, ਹਰ ਕੋਈ ਆਪਣੇ ਵਜ਼ਨ ਤੋਂ ਪਰੇਸ਼ਾਨ ਹੈ, ਘਟਾਉਣਾ ਚਾਹੁੰਦਾ ਹੈ, ਤਾਂ ਇਹਨਾਂ ਸਭ ਚੀਜ਼ਾਂ ਵਿੱਚ, ਸਭ ਪ੍ਰੋਬਲਮਸ ਦੇ ਵਿੱਚ ਇਹ ਚਟਨੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਗਰਮੀਆਂ ਨੇ, ਵੈਸੇ ਵੀ ਸਵਾਦ ਲੱਗਣ ਵਾਲੀ ਹੈ। ਜ਼ਰੂਰ ਅਜ਼ਮਾਓ ਤੇ ਮੈਨੂੰ ਦੱਸਣਾ ਕਿਸ ਕਿਸ ਨੇ ਬਣਾਈ ਔਰ ਕਿਸ ਕਿਸ ਨੂੰ ਟੇਸਟੀ ਲੱਗੀ ਔਰ ਕਿਸ ਕਿਸ ਨੂੰ ਕਿਸ ਤਰ੍ਹਾਂ ਦੇ ਰਿਜ਼ਲਟ ਆਏ ਨੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਜਿਹੜੇ ਨੇ ਲੋਕ ਇਸ ਤਰ੍ਹਾਂ ਦੀ ਪ੍ਰੋਬਲਮਸ ਨਾਲ ਗ੍ਰਸਤ ਨੇ, ਉਹ ਵੀ ਇਸ ਚਟਨੀ ਦਾ ਫਾਇਦਾ ਜ਼ਰੂਰ ਲੈ ਸਕਣ। ਮੇਰੀ ਈਮੇਲ ਆਈਡੀ ਹੈ health advice with Harjot Kaur at the rate gmail dot com। ਇਸ ਦੇ ਉੱਪਰ ਤੁਸੀਂ ਮੈਨੂੰ ਈਮੇਲ ਕਰਕੇ ਵੀ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ। ਔਰ ਸਵਾਦਿਸ਼ਟ ਤਾਂ ਹੈ ਹੀ ਹੈ, ਪਰ ਨਾਲ ਦੀ ਨਾਲ ਇਹ ਬਹੁਤ ਸਾਰੀ ਬਿਮਾਰੀਆਂ ਦੇ ਵਿੱਚ ਹੈਲਪ ਕਰਨ ਜਾ ਰਹੀ ਹੈ। ਸੋ ਇਹ ਚਟਨੀ ਉਹਨਾਂ ਲਈ ਬਹੁਤ ਜ਼ਿਆਦਾ ਲਾਭਕਾਰੀ ਰਹੇਗੀ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈ। ਮੋਟਾਪਾ ਹਰ ਕੋਈ ਘਟਾਉਣਾ ਚਾਹੁੰਦਾ ਹੈ। ਇਸ ਚਟਨੀ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਕੋਈ ਵੀ ਇਸ ਨੂੰ ਖਾ ਸਕਦਾ ਹੈ, ਬੱਚੇ, ਵੱਡੇ, ਬਜ਼ੁਰਗ, ਪਰ ਜਿਨ੍ਹਾਂ ਨੂੰ ਪ੍ਰੋਬਲਮ ਹੈ ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲੀ ਹੈ। ਸੋ ਸਰੀਰ ਦੇ ਵਿੱਚ ਜਿਵੇਂ ਗਰਮੀ ਹੋ ਜਾਂਦੀ ਹੈ, ਕਈ ਵਾਰੀ ਅਸੀਂ ਗਰਮੀਆਂ ਦੇ ਵਿੱਚ ਵੀ ਦੇਖਦੇ ਹਾਂ ਗਰਮੀ ਅੰਦਰੋਂ ਹੋ ਜਾਂਦੀ ਹੈ ਬਹੁਤ ਜ਼ਿਆਦਾ, ਜਾਂ ਕਈ ਵਾਰੀ ਕੋਈ ਚੀਜ਼ ਐਸੀ ਖਾਈ ਜਾਂਦੀ ਹੈ ਉਸ ਦੇ ਨਾਲ ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਹੈ, ਪੈਰਾਂ ਦੇ ਨੀਚੋਂ ਕਈ ਵਾਰ ਸੇਕ ਕਈਆਂ ਤੇ ਨਿਕਲ ਰਿਹਾ ਹੁੰਦਾ ਹੈ, ਉਹਨਾਂ ਲਈ ਵੀ ਇਹ ਜਿਹੜੀ ਚਟਨੀ ਆ ਮੈਂ ਦੱਸਣ ਜਾ ਰਹੀ ਹਾਂ ਬਹੁਤ ਹੀ ਜ਼ਿਆਦਾ ਲਾਭਕਾਰੀ ਰਹਿਣ ਵਾਲੀ ਹੈ। ਜਿਨ੍ਹਾਂ ਦੀ ਆਈਸਾਈਟ ਵੀਕ ਹੋ ਗਈ ਹੈ, ਅਗਰ ਪੇਰੈਂਟਸ ਆਪਣੇ ਬੱਚਿਆਂ ਨੂੰ ਇਹ ਚਟਨੀ ਹਰ ਰੋਜ਼ ਖਾਣੇ ਦੇ ਵਿੱਚ ਦੇਣਗੇ ਤਾਂ ਬੱਚਿਆਂ ਦੀ ਆਈਸਾਈਟ ਵਧੀਆ ਬਣੀ ਰਹੇਗੀ। ਜਿਨ੍ਹਾਂ ਨੂੰ ਥੋੜੀ ਬਹੁਤ ਹਲੇ ਪ੍ਰੋਬਲਮ ਚੱਲ ਰਹੀ ਹੈ, ਉਹ ਇਹ ਖਾਣਗੇ ਤਾਂ ਉਹਨਾਂ ਨੂੰ ਵੀ ਅੱਖਾਂ ਦੀ ਕੋਈ ਦਿੱਕਤ ਚੱਲ ਰਹੀ ਹੈ ਤਾਂ ਉਹਨਾਂ ਨੂੰ ਬਹੁਤ ਰਾਹਤ ਮਿਲਣ ਵਾਲੀ।